ਇਹ ਰੇਸ ਰੂਸ ਕਹਿੰਦੇ ਫਿੱਟ ਕਰ ਲਈ ਚੋਬਰ ਨੇ ਮਿੱਤਰੋ। ਇਹ ਹੋ ਗਿਆ ਟਾਈਮ। ਦੇਖੋ ਇਧਰ ਇੰਡੋ ਫਾਰਮ, ਗੇਅਰ ਵੀ ਕਹਿੰਦੇ ਪਤੰਦਰ ਨੇ ਨਾਲ ਦੀ ਨਾਲ ਹੀ ਠੋਕਿਆ, ਵੱਡਾ ਗੇਅਰ ਨਾਲ ਦੀ ਨਾਲ ਹੀ ਠੋਕਿਆ ਕਹਿੰਦੇ ਮਿੱਤਰੋ, ਵੱਡਾ ਗੇਅਰ ਲਾਤਾ। ਜਸਪ੍ਰੀਤ ਦਾ ਕਹਿੰਦੇ ਬਾਹਲਾ ਜ਼ੋਰ ਲੱਗਿਆ ਪਿਆ। ਲੈ ਵੀ ਮਿੱਤਰੋ, ਕਹਿੰਦੇ ਨਾਲ ਦੀ ਨਾਲ ਹੀ ਗੇਅਰ ਉੱਡਣਾ ਲਾਤਾ। ਤੇ ਆਹ ਤਾਂ ਸੱਜਣਾ ਲੈ ਕੇ ਉਹੀ ਭੱਜ ਲਿਆ ਟਰਾਲੀ। ਆਹ ਤਾਂ ਟਰਾਲੀ ਲੈ ਕੇ ਐ ਉੱਡ ਲਿਆ ਜਿਵੇਂ ਮਿੱਤਰੋ ਖਾਲੀ ਟਰਾਲੀ ਹੁੰਦੀ ਆ ਪਿੱਛੇ ਪਾਈ ਵੀ। ਕਰੋ ਚੈੱਕ ਇਧਰਲੇ ਪਾਸੇ ਮਿੱਤਰੋ, ਅੱਗੇ ਸੱਜਣਾ ਮੋੜ ਆ ਗਿਆ ਤੇ ਤਾਂ ਨਾਲ ਰਲ ਹੀ ਨਹੀਂ ਦਿੰਦਾ ਟਰੈਕਟਰ। ਤੀਹ ਪੈਂਹਠ ਆ ਮਿੱਤਰੋ ਇੰਡੋ ਫਾਰਮ, ਤੇ ਧੂਏ ਦੀ ਲੰਬ ਚੈੱਕ ਕਰੋ ਉਤਲੇ ਪਾਸੇ। ਤਾਂ ਸੱਜਣਾ ਆਹ ਥਾਂ ਤੇ ਆ ਕੇ ਲੱਗਣਾ, ਦੇਖੋ ਇੱਧਰ ਜਾਂਦਾ।
ਰਿੰਕੂ ਸੌ ਮਾਨ ਕਰਦਾ। ਉਹ ਬੱਲੇ ਬੱਲੇ ਬੱਲੇ, ਹੁਣ ਦੇਖੋ ਟਰੈਕਟਰ ਵਧੀਆ ਗੱਡੀ ਦੇ ਵਿੱਚ ਅੱਗੇ ਵੱਲ ਨੂੰ ਜਾ ਰਹੇ ਨੇ। ਬੱਲੇ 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 ਜੱਗਿਆ, ਉਹ ਬੱਲੇ ਬੱਲੇ ਬੱਲੇ, ਖੇਡ ਮੈਦਾਨ ਦੇ ਵਿੱਚ ਹੋਈ।
ਇੱਧਰ ਕਹਿੰਦੇ ਮਿੱਤਰੋ ਦੂਜਾ ਚੱਕਰ ਚੱਲ ਪਿਆ, ਇੰਡੋ ਫਾਰਮ ਦਾ ਦੂਜਾ ਚੱਕਰ ਚੱਲ ਪਿਆ। ਤੇ ਚੱਕਰ ਕਹਿੰਦੇ ਮਿੱਤਰੋ ਟਰੈਕਟਰ ਪੂਰੇ ਫੁੱਲ ਫੜ ਗਿਆ, ਦੇਖੋ ਇਧਰਲੇ ਪਾਸੇ।
ਹੋਈ ਪਈ ਆ ਕਮਾਲ, ਕਿ ਕਮਾਲ ਹੋਈ ਜਾਂਦੀ ਆ। ਆ ਦੁਨੀਆ ਟਰਾਲੀ ਖਿੱਚ ਵਿੱਚ। ਬੱਲੇ ਬੱਲੇ ਬੱਲੇ, ਸਤਨਾਮ।
ਗੇਅਰ ਫੇਰ ਠੋਕਿਆ ਵੱਡਾ ਕਹਿੰਦੇ ਮਿੱਤਰੋ।
ਮੇਰੇ ਵੀਰੋ, ਓਏ ਇੰਡੋ ਫਾਰਮ ਨਹੀਂ ਆਉਂਦਾ, ਇੰਡੋ ਫਾਰਮ ਯੂਪੀ ਦੇ ਬੱਬੂ ਨੇ ਤਿਆਰ ਕਰਦਾ।
ਮਿੱਤਰੋ ਕਹਿੰਦੇ ਦੂਜਾ ਚੱਕਰ ਟਰੈਕਟਰ ਦਾ ਇੰਡੋ ਫਾਰਮ ਦਾ ਪੂਰਾ ਹੋਣ ਵਾਲਾ, ਤੇ ਇੱਧਰ ਕਲੀ ਪਾਈ ਪਈ ਆ। ਦੇਖੋ ਇੱਧਰ ਮਿੱਤਰੋ ਧੂਆਂ ਧਾਰ ਕਰਦਾ ਤੁਰਿਆ ਆਉਂਦਾ। ਦੇਖੋ ਇਧਰਲੇ ਪਾਸੇ ਮਿੱਤਰੋ, ਕਹਿੰਦੇ ਗੇੜਾ ਲਾਤਾ ਪੂਰਾ ਕਰਤਾ। ਗੇੜੇ ਮਿੱਤਰੋ ਦੋਨੇ ਗੇੜੇ ਪੂਰੇ ਕਰਤੇ ਟਰੈਕਟਰ ਨੇ। ਤੇ ਟਾਈਮ ਪੁੱਛਦੇ ਆ ਬਾਈਆਂ ਤੋਂ। ਚੱਕੋ ਮਿੱਤਰੋ।
ਦਰਸ਼ਕੋ ਜੀ, ਇੱਕ ਵਾਰੀ ਸਵਾਦ ਆ ਬੱਲੇ, ਤਾੜੀ ਮਾਰ ਲੈਣਾ ਸਾਰੇ ਜਾਣੇ। ਆਹ ਮੈਂ ਦੇਖ ਕੇ ਵੀ ਸਵਾਦ ਆ ਗਿਆ, ਤਾੜੀ ਮਾਰ ਲਈ।
ਓਏ ਕਿੰਨਾ ਟਾਈਮ ਆ?
ਇਹਦਾ ਟਾਈਮ ਦੋ ਮਿੰਟ ਚੌਂਤੀ ਸੈਕਿੰਡ।
ਓਏ ਬੱਬੂ ਟਾਈਮ? ਦੋ ਮਿੰਟ ਤੇ ਚੌਂਤੀ ਸਕਿੰਟ ਜੀ। ਦੋ ਮਿੰਟ ਤੇ ਚੌਂਤੀ ਸਕਿੰਟ ਦੇ ਵਿੱਚ ਮਿੱਤਰੋ ਇੰਡੋ ਫਾਰਮ ਨੇ ਗੇੜਾ ਲਾਤਾ।